ਉਹਨਾਂ ਨੇ ਕਿਹਾ ਵੀ ਵਕੀਲ ਬਣਾਂਗੇ, ਅਸੀਂ ਕਿਹਾ ਵੀ ਸ਼ਾਬਾਸ਼ ਹੈ ਭਾਈ, ਜੇ ਕੋਈ ਵਕੀਲ ਬਣ ਕੇ ਕੱਲਾ ਆਪਣੀ ਗੱਲ ਕਰਦਾ ਹੈ, ਖੇਤੀਬਾੜੀ ਮੰਤਰੀ ਹੈ ਖਾਸ ਕਰਕੇ, ਇੱਕ ਮਹੱਤਤਾ ਹੈ ਮੰਤਰੀ ਦੀ, ਜੇ ਉਹ ਸਾਡਾ ਵਕੀਲ ਬਣ ਕੇ ਕੋਈ ਗੱਲ ਕਰਦਾ ਬਹੁਤ ਹੀ ਵਧੀਆ, ਪੋਜ਼ਿਟਿਵ ਸੋਚਦਾ, ਚੰਗੀ ਗੱਲ ਹੈ। ਸਾਡੇ ਤੇ ਤਾਂ ਇਲਜ਼ਾਮ ਇਹ ਵੀ ਲੱਗਦੇ ਨੇ ਵੀ ਜਿਹੜਾ ਇਹਨਾਂ ਨੂੰ ਮਟਕਾ ਚੌਂਕ ਦੇ ਵਿੱਚ ਆਉਣ ਦਿੱਤਾ, ਇਹਨਾਂ ਦੀ ਉਹਨਾਂ ਨਾਲ ਬੀਜੇਪੀ ਵਾਲੇ ਨਾਲ ਕੋਈ ਕੁੰਡੀ ਲੱਗੀ ਹੋਈ ਹੈ। ਇਲਜ਼ਾਮ ਦਾ ਭਲਾ ਕੀ ਹੈ, ਤੁਸੀਂ ਵੀ ਲਾ ਦਿਓ ਸਾਡੇ ਤੇ ਕੋਈ ਇਲਜ਼ਾਮ।
ਓਗਰਾਹਾਂ ਸਾਹਿਬ ਨੇ ਓਗਰਾਹਾਂ ਸਾਹਿਬ ਅੱਜ ਵਿਸ਼ਵਾਸ ਦਿਲਾਇਆ ਹੈ, ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ ਹੋਰੀ ਨੇ ਕਿਹਾ ਕਿ ਵਕੀਲ ਬਣਨਗੇ ਤੁਹਾਡੇ।
ਉਹਨਾਂ ਨੇ ਕਿਹਾ ਵੀ ਵਕੀਲ ਬਣਾਂਗੇ, ਅਸੀਂ ਕਿਹਾ ਵੀ ਸ਼ਾਬਾਸ਼ ਹੈ ਭਾਈ, ਜੇ ਕੋਈ ਵਕੀਲ ਬਣ ਕੇ ਕੱਲਾ ਆਪਣੀ ਗੱਲ ਕਰਦਾ ਹੈ, ਖੇਤੀਬਾੜੀ ਮੰਤਰੀ ਹੈ ਖਾਸ ਕਰਕੇ, ਇੱਕ ਮਹੱਤਤਾ ਹੈ ਮੰਤਰੀ ਦੀ, ਜੇ ਉਹ ਸਾਡਾ ਵਕੀਲ ਬਣ ਕੇ ਕੋਈ ਗੱਲ ਕਰਦਾ ਬਹੁਤ ਹੀ ਵਧੀਆ, ਪੋਜ਼ਿਟਿਵ ਸੋਚਦਾ, ਚੰਗੀ ਗੱਲ ਹੈ।
ਅੱਛਾ, ਕੀ ਲੱਗ ਰਿਹਾ ਹੁਣ, ਕਿਉਂਕਿ ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਪੰਜਾਬ ਭਵਨ ਦੇ ਵਿੱਚ ਵੀ ਤੁਸੀਂ ਮੀਟਿੰਗ ਕੀਤੀ, ਮੈਨੂੰ ਯਾਦ ਹੈ ਕਿ ਇੱਕ ਵਾਰ ਵਾਈਪੀਐਸ ਚੌਕ ਤੇ ਵੀ ਆਏ ਸੀਗੇ, ਇਹੀ ਮੰਤਰੀ ਤੁਹਾਨੂੰ ਲੈ ਕੇ ਵੀ ਗਏ ਸੀਗੇ, ਕੁਲਦੀਪ ਸਿੰਘ ਧਾਲੀਵਾਲ ਸੀਗੇ ਉਸ ਵੇਲੇ ਮੰਤਰੀ।
ਹੂੰ ਹੂੰ ਦੇਖੋ, ਇਸ ਤਰ੍ਹਾਂ ਪਹਿਲਾਂ ਬਹੁਤ ਵਾਰੀ ਮੀਟਿੰਗਾਂ ਹੋਈਆਂ ਨੇ, ਬਹੁਤ ਵਾਰੀ ਗੱਲਾਂ ਬਾਤਾਂ ਹੋਈਆਂ ਨੇ, ਜਿਹੜੀ ਹੱਥ 'ਚ ਆ ਜਾਂਦੀ ਹੈ ਗੱਲ ਕੋਈ ਪ੍ਰਾਪਤ ਹੋਈ, ਉਹ ਅਸੀਂ ਤਾਂ ਉਹੀ ਦੱਸਾਂਗੇ ਵੀ ਉਹੀ ਸਾਡੀ ਹੈ, ਬਾਕੀ ਗੱਲਾਂ ਦਾ ਕੋਈ ਮਤਲਬ।
ਸਪੀਚ ਦੇ ਵਿੱਚ ਤੁਸੀਂ ਵੋਟਾਂ ਦਾ ਜ਼ਿਕਰ ਕਰ ਰਹੇ ਸੀਗੇ ਕਿ ਸਾਂਸਦ ਜਿਹੜੇ ਮੀਤ ਹੇਅਰ ਉੱਥੋਂ ਬਣੇ ਨੇ, ਉਹ ਕਹਿੰਦੇ ਕਿ ਤੁਹਾਡੇ ਉੱਤੇ ਇਲਜ਼ਾਮ ਲੱਗਦੇ ਨੇ।
ਸਾਡੇ ਤੇ ਤਾਂ ਇਲਜ਼ਾਮ ਇਹ ਵੀ ਲੱਗਦੇ ਨੇ ਵੀ ਜਿਹੜਾ ਇਹਨਾਂ ਨੂੰ ਮਟਕਾ ਚੌਂਕ ਦੇ ਵਿੱਚ ਆਉਣ ਦਿੱਤਾ, ਇਹਨਾਂ ਦੀ ਉਹਨਾਂ ਨਾਲ ਬੀਜੇਪੀ ਵਾਲੇ ਨਾਲ ਕੋਈ ਕੁੰਡੀ ਲੱਗੀ ਹੋਈ ਹੈ। ਇਲਜ਼ਾਮ ਦਾ ਭਲਾ ਕੀ ਹੈ, ਤੁਸੀਂ ਵੀ ਲਾ ਦਿਓ ਸਾਡੇ ਤੇ ਕੋਈ ਇਲਜ਼ਾਮ।
ਠੀਕ ਹੈ, ਬਿਲਕੁਲ। ਤੇ ਪੰਜ ਸਤੰਬਰ ਤੱਕ ਜਿਹੜਾ ਪ੍ਰੋਗਰਾਮ ਉਲੇਖਿਆ ਹੈ ਉਹ ਉਸੇ ਤਰੀਕੇ ਨਾਲ ਰਹੇਗਾ। ਹਾਲਾਂਕਿ ਚਾਰ ਤਰੀਕ ਤੱਕ ਜਿਹੜਾ ਉਹ ਵਿਧਾਨ ਸਭਾ ਸੈਸ਼ਨ ਹੈ, ਉਸ ਸੈਸ਼ਨ ਤੱਕ ਜਿਹੜਾ ਇੰਤਜ਼ਾਰ ਕਰਨਗੇ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਹੜਾ ਉੱਥੋਂ ਤੈਅ ਕੀਤਾ ਜਾਏਗਾ ਕਿ ਕਿਸ ਤਰੀਕੇ ਨਾਲ ਅੱਗੇ ਇਸ ਪ੍ਰਦਰਸ਼ਨ ਨੂੰ ਉੱਥੇ ਸਮਾਪਤੀ ਕਰਨੀ ਹੈ ਜਾਂ ਅੱਗੇ ਉਸ ਨੂੰ ਵਧਾਉਣਾ ਹੈ ਜਾਂ ਨਹੀਂ, ਇਹ ਅੱਗੇ ਦੇਖਿਆ ਜਾਏਗਾ। ਲੇਕਿਨ ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹੁਣ ਪ੍ਰਦਰਸ਼ਨ ਜਿਹੜਾ ਹੈ ਉਹ ਜਿਸ ਜੋ ਜਿਹੜਾ ਪ੍ਰੋਗਰਾਮ ਸੀਗਾ ਖਤਮ ਹੋ ਗਿਆ, ਸਮਾਪਤੀ ਹੋ ਚੁੱਕੀ ਹੈ ਤੇ ਹੁਣ ਸਮਾਪਤੀ ਦੇ ਨਾਲ ਜਿਹੜੀ ਬੱਸਾਂ ਆਈਆਂ ਚੰਡੀਗੜ੍ਹ ਜਿਹੜੀ ਹੈ ਸਿਟੀ ਟਰਾਂਸਪੋਰਟ ਦੀ ਬੱਸਾਂ ਆਈਆਂ, ਇਸੀ ਇਨੀ ਬੱਸਾਂ ਰਾਹੀਂ ਜਿਹੜਾ ਇਹਨਾਂ ਨੂੰ ਭੇਜਿਆ ਜਾ ਰਿਹਾ ਦੁਬਾਰਾ ਤੋਂ।
ਉਹਨਾਂ ਨੇ ਕਿਹਾ ਵੀ ਵਕੀਲ ਬਣਾਂਗੇ, ਅਸੀਂ ਕਿਹਾ ਵੀ ਸ਼ਾਬਾਸ਼ ਹੈ ਭਾਈ, ਜੇ ਕੋਈ ਵਕੀਲ ਬਣ ਕੇ ਕੱਲਾ ਆਪਣੀ ਗੱਲ ਕਰਦਾ ਹੈ, ਖੇਤੀਬਾੜੀ ਮੰਤਰੀ ਹੈ ਖਾਸ ਕਰਕੇ, ਇੱਕ ਮਹੱਤਤਾ ਹੈ ਮੰਤਰੀ ਦੀ, ਜੇ ਉਹ ਸਾਡਾ ਵਕੀਲ ਬਣ ਕੇ ਕੋਈ ਗੱਲ ਕਰਦਾ ਬਹੁਤ ਹੀ ਵਧੀਆ, ਪੋਜ਼ਿਟਿਵ ਸੋਚਦਾ, ਚੰਗੀ ਗੱਲ ਹੈ। ਸਾਡੇ ਤੇ ਤਾਂ ਇਲਜ਼ਾਮ ਇਹ ਵੀ ਲੱਗਦੇ ਨੇ ਵੀ ਜਿਹੜਾ ਇਹਨਾਂ ਨੂੰ ਮਟਕਾ ਚੌਂਕ ਦੇ ਵਿੱਚ ਆਉਣ ਦਿੱਤਾ, ਇਹਨਾਂ ਦੀ ਉਹਨਾਂ ਨਾਲ ਬੀਜੇਪੀ ਵਾਲੇ ਨਾਲ ਕੋਈ ਕੁੰਡੀ ਲੱਗੀ ਹੋਈ ਹੈ। ਇਲਜ਼ਾਮ ਦਾ ਭਲਾ ਕੀ ਹੈ, ਤੁਸੀਂ ਵੀ ਲਾ ਦਿਓ ਸਾਡੇ ਤੇ ਕੋਈ ਇਲਜ਼ਾਮ।
ਓਗਰਾਹਾਂ ਸਾਹਿਬ ਨੇ ਓਗਰਾਹਾਂ ਸਾਹਿਬ ਅੱਜ ਵਿਸ਼ਵਾਸ ਦਿਲਾਇਆ ਹੈ, ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ ਹੋਰੀ ਨੇ ਕਿਹਾ ਕਿ ਵਕੀਲ ਬਣਨਗੇ ਤੁਹਾਡੇ।
ਉਹਨਾਂ ਨੇ ਕਿਹਾ ਵੀ ਵਕੀਲ ਬਣਾਂਗੇ, ਅਸੀਂ ਕਿਹਾ ਵੀ ਸ਼ਾਬਾਸ਼ ਹੈ ਭਾਈ, ਜੇ ਕੋਈ ਵਕੀਲ ਬਣ ਕੇ ਕੱਲਾ ਆਪਣੀ ਗੱਲ ਕਰਦਾ ਹੈ, ਖੇਤੀਬਾੜੀ ਮੰਤਰੀ ਹੈ ਖਾਸ ਕਰਕੇ, ਇੱਕ ਮਹੱਤਤਾ ਹੈ ਮੰਤਰੀ ਦੀ, ਜੇ ਉਹ ਸਾਡਾ ਵਕੀਲ ਬਣ ਕੇ ਕੋਈ ਗੱਲ ਕਰਦਾ ਬਹੁਤ ਹੀ ਵਧੀਆ, ਪੋਜ਼ਿਟਿਵ ਸੋਚਦਾ, ਚੰਗੀ ਗੱਲ ਹੈ।
ਅੱਛਾ, ਕੀ ਲੱਗ ਰਿਹਾ ਹੁਣ, ਕਿਉਂਕਿ ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਪੰਜਾਬ ਭਵਨ ਦੇ ਵਿੱਚ ਵੀ ਤੁਸੀਂ ਮੀਟਿੰਗ ਕੀਤੀ, ਮੈਨੂੰ ਯਾਦ ਹੈ ਕਿ ਇੱਕ ਵਾਰ ਵਾਈਪੀਐਸ ਚੌਕ ਤੇ ਵੀ ਆਏ ਸੀਗੇ, ਇਹੀ ਮੰਤਰੀ ਤੁਹਾਨੂੰ ਲੈ ਕੇ ਵੀ ਗਏ ਸੀਗੇ, ਕੁਲਦੀਪ ਸਿੰਘ ਧਾਲੀਵਾਲ ਸੀਗੇ ਉਸ ਵੇਲੇ ਮੰਤਰੀ।
ਹੂੰ ਹੂੰ ਦੇਖੋ, ਇਸ ਤਰ੍ਹਾਂ ਪਹਿਲਾਂ ਬਹੁਤ ਵਾਰੀ ਮੀਟਿੰਗਾਂ ਹੋਈਆਂ ਨੇ, ਬਹੁਤ ਵਾਰੀ ਗੱਲਾਂ ਬਾਤਾਂ ਹੋਈਆਂ ਨੇ, ਜਿਹੜੀ ਹੱਥ 'ਚ ਆ ਜਾਂਦੀ ਹੈ ਗੱਲ ਕੋਈ ਪ੍ਰਾਪਤ ਹੋਈ, ਉਹ ਅਸੀਂ ਤਾਂ ਉਹੀ ਦੱਸਾਂਗੇ ਵੀ ਉਹੀ ਸਾਡੀ ਹੈ, ਬਾਕੀ ਗੱਲਾਂ ਦਾ ਕੋਈ ਮਤਲਬ।
ਸਪੀਚ ਦੇ ਵਿੱਚ ਤੁਸੀਂ ਵੋਟਾਂ ਦਾ ਜ਼ਿਕਰ ਕਰ ਰਹੇ ਸੀਗੇ ਕਿ ਸਾਂਸਦ ਜਿਹੜੇ ਮੀਤ ਹੇਅਰ ਉੱਥੋਂ ਬਣੇ ਨੇ, ਉਹ ਕਹਿੰਦੇ ਕਿ ਤੁਹਾਡੇ ਉੱਤੇ ਇਲਜ਼ਾਮ ਲੱਗਦੇ ਨੇ।
ਸਾਡੇ ਤੇ ਤਾਂ ਇਲਜ਼ਾਮ ਇਹ ਵੀ ਲੱਗਦੇ ਨੇ ਵੀ ਜਿਹੜਾ ਇਹਨਾਂ ਨੂੰ ਮਟਕਾ ਚੌਂਕ ਦੇ ਵਿੱਚ ਆਉਣ ਦਿੱਤਾ, ਇਹਨਾਂ ਦੀ ਉਹਨਾਂ ਨਾਲ ਬੀਜੇਪੀ ਵਾਲੇ ਨਾਲ ਕੋਈ ਕੁੰਡੀ ਲੱਗੀ ਹੋਈ ਹੈ। ਇਲਜ਼ਾਮ ਦਾ ਭਲਾ ਕੀ ਹੈ, ਤੁਸੀਂ ਵੀ ਲਾ ਦਿਓ ਸਾਡੇ ਤੇ ਕੋਈ ਇਲਜ਼ਾਮ।
ਬਿਲਕੁਲ, ਤੇ ਪੰਜ ਸਤੰਬਰ ਤੱਕ ਜਿਹੜਾ ਪ੍ਰੋਗਰਾਮ ਉਲੇਖਿਆ ਹੈ, ਉਹ ਉਸੇ ਤਰੀਕੇ ਨਾਲ ਰਹੇਗਾ। ਹਾਲਾਂਕਿ ਚਾਰ ਤਰੀਕ ਤੱਕ ਜਿਹੜਾ ਹੈ ਉਹ ਵਿਧਾਨ ਸਭਾ ਸੈਸ਼ਨ ਹੈ, ਉਸ ਸੈਸ਼ਨ ਤੱਕ ਜਿਹੜਾ ਇੰਤਜ਼ਾਰ ਕਰਨਗੇ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਹੜਾ ਉੱਥੋਂ ਤੈਅ ਕੀਤਾ ਜਾਏਗਾ ਕਿ ਕਿਸ ਤਰੀਕੇ ਨਾਲ ਅੱਗੇ ਇਸ ਪ੍ਰਦਰਸ਼ਨ ਨੂੰ ਉੱਥੇ ਸਮਾਪਤੀ ਕਰਨੀ ਹੈ ਜਾਂ ਅੱਗੇ ਉਸ ਨੂੰ ਵਧਾਉਣਾ ਹੈ ਜਾਂ ਨਹੀਂ, ਇਹ ਅੱਗੇ ਦੇਖਿਆ ਜਾਏਗਾ। ਲੇਕਿਨ ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹੁਣ ਪ੍ਰਦਰਸ਼ਨ ਜਿਹੜਾ ਹੈ ਉਹ ਅ, ਜਿਸ ਜੋ ਜਿਹੜਾ ਪ੍ਰੋਗਰਾਮ ਸੀਗਾ ਖਤਮ ਹੋ ਗਿਆ, ਸਮਾਪਤੀ ਹੋ ਚੁੱਕੀ ਹੈ ਤੇ ਹੁਣ ਸਮਾਪਤੀ ਦੇ ਨਾਲ ਜਿਹੜੀ ਬੱਸਾਂ ਆਈਆਂ ਚੰਡੀਗੜ੍ਹ ਅ, ਜ- ਜਿਹੜੀ ਹੈ ਸਿਟੀ ਟਰਾਂਸਪੋਰਟ ਦੀ ਬੱਸਾਂ ਆਈਆਂ, ਇਸੀ ਇਨੀ ਬੱਸਾਂ ਰਾਹੀਂ ਜਿਹੜਾ ਇਹਨਾਂ ਨੂੰ ਭੇਜਿਆ ਜਾ ਰਿਹਾ ਹੈ ਦੁਬਾਰਾ ਤੋਂ।